ਨਿਕਲ ਕੇ ਕਿ ਯੋਗ ਕਰਨਾ ਜਿੱਥੇ ਕੀਤਾ ਨਹੀਂ ਕੀਤਾ ਇੱਕ ਵੱਖਰਾ ਵਿਸ਼ਾ ਹੋ ਸਕਦਾ ਹੈ, ਪਰ ਇਸ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਬਣਦੀ ਨਹੀਂ, ਔਰ ਦੋ ਸੌ ਪਚਾਨਵੇਂ ਇਹਦੇ ਤਹਿਤ ਪਰਚਾ ਦਰਜ ਹੋ ਗਿਆ। ਔਰ ਨਾਲ ਇੱਕ ਗੱਲ ਆ ਰਹੀ ਹੈ ਸਾਹਮਣੇ ਨਿਕਲ ਕੇ ਕਿ ਕੀ ਉਹ ਗੁਜਰਾਤਨ ਬੀਬੀ ਨੇ ਸਿਕਿਉਰਿਟੀ ਲੈਣ ਦੀ ਖਾਤਰ ਸਭ ਕੁਝ ਕੀਤਾ ਹੈ, ਕਿਉਂਕਿ ਪਤਾ ਲੱਗਿਆ ਕਿ ਸਟੇਟ ਪੱਧਰ ਤੇ ਉਹਨੂੰ ਸਿਕਿਉਰਿਟੀ ਜਾਂ ਮੁਲਾਜ਼ਮ ਮੁਹੱਈਆ ਕਰਵਾਏ ਜਾ ਰਹੇ ਆ ਕਿ ਉਹਦੀ ਸੁਰੱਖਿਆ ਛਤਰੀ ਆ ਜਿਹੜੀ ਉਹ ਬੜੀ ਕਾਇਮ ਰਹਿਣੀ ਚਾਹੀਦੀ ਹੈ।
ਸਦੀਵ, ਇੱਕ ਨਾ ਮੈਂ ਜਸਵੀਰ ਜੱਸੀ ਦੀ ਇੱਕ ਕੱਲ੍ਹ ਸਟੇਟਮੈਂਟ ਪੜ੍ਹੀ, ਜਿਹੜੇ ਪੰਜਾਬ ਦੇ ਗਾਇਕ ਹੈ ਹਨਾ, ਉਹਨਾਂ ਦੇ ਅੱਜ ਤੋਂ ਲੱਗਦਾ ਦੋ ਕੁ ਦਹਾਕੇ ਪਹਿਲਾਂ ਇੱਕ ਗਾਣਾ ਆਇਆ ਸੀ, ਦਿਲ ਲੈ ਗਈ ਕੁੜੀ ਗੁਜਰਾਤ ਦੀ ਨਾ, ਇਸ ਵਾਰ ਤੇ ਦਿਲ ਤੋੜ ਗਈ ਕੁੜੀ ਗੁਜਰਾਤ ਦੀ ਨਾ, ਉਹ ਹਿਸਾਬ ਹੋ ਗਿਆ ਨਾ। ਮੈਨੂੰ ਲੱਗਦਾ ਕਿ ਸ਼ਿਵ ਸੈਨਾ ਵਾਲਿਆਂ ਦੀ ਭੈਣ ਆ, ਕਿਉਂਕਿ ਪੰਜਾਬ ਦੇ ਵਿੱਚ ਕਈ ਸ਼ਿਵ ਸੈਨਾ ਵਾਲੇ ਜਿਹੜੇ ਲੀਡਰ ਨੇ, ਉਹਨਾਂ ਨੇ ਸਿਕਿਉਰਿਟੀ ਲੈਣ ਵਾਸਤੇ ਨਾ ਗੁਰੂ ਸਾਹਿਬਾਨ ਬਾਰੇ ਬੜਾ ਗਲਤ ਬੋਲਿਆ, ਸਿੱਖ ਧਰਮ ਬਾਰੇ ਬੜਾ ਗਲਤ ਬੋਲਿਆ, ਇੱਥੋਂ ਤੱਕ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਖਿਲਾਫ ਬੋਲ ਕੇ ਨਾ ਸਿਕਿਉਰਿਟੀ ਹਾਸਲ ਕੀਤੀ ਆ। ਮੈਨੂੰ ਲੱਗਦਾ ਇਹ ਉਹਨਾਂ ਦੇ ਟੱਬਰ ਚੋਂ ਹੀ ਆ ਇਹ ਕੁੜੀ। ਇਹ ਕੁੜੀ ਜਾਣਬੁੱਝ ਕੇ ਆਈ ਹੈ, ਇਹਨੇ ਸ਼ਰਾਰਤ ਨਹੀਂ ਕੀਤੀ, ਇਹ ਸਾਜ਼ਿਸ਼ ਆ। ਇਹਦੇ ਖਿਲਾਫ ਦੋ ਸੌ ਪਚਾਨਵੇਂ ਇਹ ਹਰ ਹਾਲਤ ਵਿੱਚ ਬਣਦਾ, ਕਿਉਂਕਿ ਸਿੱਖ ਧਰਮ ਇੱਕ ਸਟੈਬਲਿਸ਼ ਧਰਮ ਆ। ਜਿਹੜਾ ਸਿੱਖ ਧਰਮ, ਹਿੰਦੂ, ਈਸਾਈ, ਮੁਸਲਮਾਨ, ਬੋਧੀ, ਜੈਨ ਇੱਕ ਸਟੈਬਲਿਸ਼ ਰਿਲੀਜਨ ਆ। ਅਗਰ ਸਟੈਬਲਿਸ਼ ਰਿਲੀਜਨ ਦੇ ਖਿਲਾਫ ਕੋਈ ਬੋਲਦਾ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਤੇ ਦੋ ਸੌ ਪਚਾਨਵੇਂ ਹੀ ਲੱਗੂਗਾ। ਇਹ ਜਿਹੜੇ ਪਖੰਡੀ ਬਾਬੇ ਨੇ, ਪਖੰਡੀ ਡੇਰੇ ਨੇ, ਜਿਹੜੇ ਲੋਕਾਂ ਨੂੰ ਭਰਮਾਉਂਦੇ ਨੇ, ਉਹਨਾਂ ਦੇ ਤੁਸੀਂ ਖਿਲਾਫ ਬੋਲ ਦੋ, ਦੋ ਸੌ ਪਚਾਨਵੇਂ ਇਹ ਨਹੀਂ ਲੱਗਦੀ ਹੈਗੀ। ਪਰ ਅਕਾਲੀ ਵਿਆਨ ਦੇ ਵੇਲੇ ਤੇ ਕਿਸੇ ਬਾਬੇ ਦੀ ਫਿਲਮ ਆ ਜਾਂਦੀ, ਕੋਈ ਪੋਸਟਰ ਪਾੜ ਜਾਂਦਾ ਤੇ ਉੱਤੇ ਵੀ ਦੋ ਸੌ ਪਚਾਨਵੇਂ ਲੱਗ ਜਾਂਦੀ ਸੀ। ਔਰ ਇਸ ਕੁੜੀ ਨੇ ਆ ਕੇ, ਇਹਦਾ ਨਾਂ ਕੀ, ਕਿਹੜੀ ਮਕਵਾਨਾ ਹੈ, ਰਚਨਾ, archana makwana, archana makwana ਦੇਖੋ ਬਾਰਾਂ ਸੌ ਕਿਲੋਮੀਟਰ ਸਫ਼ਰ ਤੈਅ ਕਰਕੇ ਆਈ ਹੈ।
ਰਚਨਾ ਅਰਚਨਾ।
ਜਿਹੜੀ ਹੁਣ ਦਰਬਾਰ ਸਾਹਿਬ ਦੇ ਵਿੱਚ ਵੀਡੀਓ ਦੇਖੀਆਂ ਗਈਆਂ ਨੇ, ਉਹਨੇ ਤਾਂ ਮੱਥਾ ਨਹੀਂ ਟੇਕਿਆ। ਸਪੈਸ਼ਲ ਸਿੱਖਾਂ ਨੂੰ ਟਾਰਗੇਟ ਕਰਨ ਵਾਸਤੇ, ਦਰਬਾਰ ਸਾਹਿਬ ਦੀ ਜਿਹੜੀ ਪਵਿੱਤਰਤਾ ਨੂੰ ਢਾਹ ਲਾਉਣ ਵਾਸਤੇ ਉਹਦਾ ਇੱਕ ਇੱਕ ਮਕਸਦ ਸੀ, ਉਸ ਮਕਸਦ ਵਿੱਚ ਕਾਮਯਾਬ ਹੋਈ ਆ। ਨਾ ਉਹਨੇ ਸਵੇਰੇ ਮੱਥਾ ਟੇਕਿਆ, ਨਾ ਉਹਨੇ ਸ਼ਾਮ ਨੂੰ ਦੇਖਿਆ, ਸਿਰਫ ਪਖੰਡ ਕਰਨਾ ਸੀ, ਕਰ ਗਈ। ਸਿੱਖ ਧਰਮ ਤੇ ਉਹਨੇ ਅਟੈਕ ਕਰਨਾ ਸੀ, ਉਹ ਕਰ ਗਈ। ਹੁਣ ਕੀ ਕਹਿ ਰਹੀ ਆ ਬੀਬੀ ਕਿ ਰਾਜਸਥਾਨ ਉਹਨੇ ਗੁਜਰਾਤ ਪੁਲਿਸ ਨੇ ਉਹਨੂੰ ਸਿਕਿਉਰਿਟੀ ਦੇ ਦਿੱਤੀ, ਤੇ ਇਹਦਾ ਮਤਲਬ ਕਿ ਇਹਦੇ ਨਾਲ ਬੀਜੇਪੀ ਵਾਲੇ ਮਿਲੇ ਹੋਏ ਸੀ, ਕਹਿੰਦੀ ਮੈਂ ਮੰਗੀ ਨਹੀਂ ਸੀ। ਇਹਦਾ ਮਤਲਬ ਹੁਣ ਕੁੜੀ ਕੀ ਲਾ ਰਹੀ ਹੈ ਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਜੀ, ਮੈਨੂੰ ਜੀ ਮੇਰੇ ਨਾਲ ਜਬਰ ਜਨਾਹ ਦੀਆਂ ਕੋਸ਼ਿਸ਼ ਹੋ ਰਹੀਆਂ। ਉਹ ਵੀ ਹੁਣ ਲਗਾਤਾਰ ਉਹ ਝੂਠ ਹੀ ਬੋਲਦੀ ਹੋਣੀ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ। ਹੁਣ ਅਗਰ ਕੋਈ ਗਰਮ ਖਿਆਲੀ ਸਿੱਖ ਕਿਸੇ ਹੋਰ ਧਰਮ ਬਾਰੇ ਬੋਲਦੇ ਨਾ, ਤੇ ਪੰਜਾਬ ਪੁਲਿਸ ਉਹਦਾ ਉਸੇ ਵੇਲੇ ਉਹਦਾ ਟਵਿੱਟਰ ਹੈਂਡਲ, ਉਹਦਾ ਸੋਸ਼ਲ ਮੀਡੀਆ ਬਲੈਕ ਆਊਟ ਕਰਵਾ ਦਿੰਦੀ ਆ। ਹੁਣ ਸਿੱਖ ਉਸ ਕੁੜੀ ਦੇ ਆੜ ਦੇ ਵਿੱਚ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ, ਸਿੱਖ ਧਰਮ ਨੂੰ ਬਦਨਾਮ ਕੀਤਾ ਜਾ ਰਿਹਾ।
ਪਰ ਸ਼੍ਰੋਮਣੀ ਕਮੇਟੀ ਨੇ ਸ਼ਿਕਾਇਤ ਕੀਤੀ, ਪੰਜਾਬ ਪੁਲਿਸ ਨੇ ਉਹਨਾਂ ਦੇ ਕਿਉਂ ਨਹੀਂ ਟਵਿੱਟਰ ਹੈਂਡਲ ਬਲੌਕ ਕਰਦੀ? ਇੱਥੇ ਤੇ ਕਿਸਾਨੀ ਅੰਦੋਲਨ ਦੇ ਜੇ ਕਿਤੇ ਤੁਸੀਂ ਲਿਖਤੀਆਂ ਚਾਰ ਲੈਣਾ, ਤੁਹਾਡਾ ਟਵਿੱਟਰ ਹੈਂਡਲ ਬਲੌਕ ਹੋ ਜਾਂਦਾ ਸੀ, ਤੁਹਾਡਾ ਫੇਸਬੁੱਕ ਪੇਜ ਉੱਡ ਜਾਂਦਾ ਸੀ। ਤੇ ਹੁਣ ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਪੰਜਾਬ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ, ਔਰ ਸ਼੍ਰੋਮਣੀ ਕਮੇਟੀ ਵੀ ਪਤਾ ਨਹੀਂ ਕਿਹੋ ਜਿਹੇ ਲੋਕ ਠੰਡੇ ਜਿਹੇ ਬੈਠੇ ਨੇ, ਉਹ ਕੋਈ ਕਾਰਵਾਈ ਦੀ ਪੜਚੋਲ ਵੀ ਨਹੀਂ ਕਰਦੇ, ਪੈਰਵਾਈ ਵੀ ਨਹੀਂ ਕਰਦੇ ਹੈਗੇ। ਧਾਮੀ ਸਾਹਿਬ ਨੇ ਦੇਖ ਲਿਆ, ਆਪਾਂ ਸ਼ਿਕਾਇਤ ਦਿੱਤੀ, ਆਪੇ ਪੁਲਿਸ ਕਰਦੀ ਨਾ ਕਰੇ, ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਸਟੇਟਮੈਂਟ ਵੀ ਆ ਗਈ, ਆਪੇ ਕਰਨਗੇ ਕਿ ਨਹੀਂ ਕਰਨਗੇ। ਨਹੀਂ, ਇੱਦਾਂ ਨਹੀਂ, ਇਹ ਡੰਗ ਟਪਾਊ ਨਹੀਂ ਚੱਲਦਾ ਹੈਗਾ। ਦਰਬਾਰ ਸਾਹਿਬ ਦੀ ਮਹੱਤਤਾ ਤੇ ਇਸ ਹਮਲਾ ਹੋਇਆ, ਜਾਣਬੁੱਝ ਕੇ ਕੀਤਾ ਗਿਆ, ਇੱਕ ਸਾਜ਼ਿਸ਼ ਦਾ ਹਿੱਸਾ। ਹਾਂ, ਜੇ ਕੁੜੀ ਉੱਥੇ ਆ ਕੇ ਸੇਵਾ ਕਰਦੀ, ਦਰਬਾਰ ਸਾਹਿਬ ਦੇ ਅੰਦਰ ਮੱਥਾ ਵੀ ਨਹੀਂ ਟੇਕਿਆ ਉਹਨੇ ਜਾ ਕੇ, ਮਤਲਬ ਸਪੈਸ਼ਲ ਉਹਨੂੰ ਇੱਥੇ ਭੇਜਿਆ ਗਿਆ, ਗੁਜਰਾਤ ਤੋਂ ਭੇਜਿਆ ਗਿਆ, ਜਾਣਬੁੱਝ ਕੇ ਭੇਜਿਆ ਗਿਆ। ਇਹ ਮਿਨੋਰਟੀ ਤੇ ਹਮਲਾ। ਲੋਕੀ ਕਹਿੰਦੇ ਕਿ ਫਿਰ ਕੀ ਹੋ ਗਿਆ, ਯੋਗ ਆ। ਜੇ ਉਹ ਕੁੜੀ ਕਹਿੰਦੀ ਮੈਨੂੰ ਪਤਾ ਨਹੀਂ ਹੈ ਯੋਗ ਵੀ ਦਰਬਾਰ ਸਾਹਿਬ, ਤੇ ਉਹ ਉਹਦੀ ਭਗਤ ਆ ਭੋਲੇ ਸ਼ੰਕਰ ਦੀ ਆ, ਮਾਂ ਕੇ ਹਨਾ, ਉਹ ਭੋਲੇ ਸ਼ੰਕਰ ਵੀ ਕਹਿੰਦੇ, ਉਹ ਉਹਨਾਂ ਉਸ ਮੰਦਿਰ ਦੀਆਂ ਉਹਦੀਆਂ ਫੋਟੋਆਂ ਨੇ। ਉਹਨੇ ਇੰਡੀਆ ਦੇ ਵਿੱਚ ਜਿੰਨੇ ਵੀ ਮੰਦਿਰ ਨੇ, ਦਿੱਲੀ ਦੇ ਵਿੱਚ ਵੀ ਬਹੁਤ ਮੰਦਿਰ ਨੇ, ਗੁਜਰਾਤ ਦੇ ਵਿੱਚ ਵੀ ਬਹੁਤ ਮੰਦਿਰ, ਕੀ ਕਿਸੇ ਮੰਦਿਰ ਦੇ ਵਿੱਚ ਯੋਗਾ ਕੀਤਾ, ਯੋਗ ਕੀਤਾ ਹੈਗਾ? ਨਹੀਂ ਕੀਤਾ। ਇਹਦਾ ਮਤਲਬ ਸਿੱਖਾਂ ਨੂੰ ਟਾਰਗੇਟ ਕਰਨ ਵਾਸਤੇ, ਉਸ ਮਹਾਨ ਪਵਿੱਤਰ ਸਥਾਨ ਨੂੰ ਟਾਰਗੇਟ ਕਰਨ ਵਾਸਤੇ ਇਹ ਅਟੈਕ ਕੀਤਾ ਗਿਆ। ਪਿੱਛੇ ਜੇ ਇੱਕ ਦਲਿਤ ਔਰਤ ਆ, ਉਹ ਵੀ ਵੀਡੀਓ ਚੱਲ ਰਹੀ ਹੈ, ਉਹਨੂੰ ਪੁਜਾਰੀਆਂ ਨੇ ਕੁੱਟਿਆ ਕਿਉਂਕਿ ਉੱਥੇ ਮੰਦਿਰ ਦੇ ਵਿੱਚ ਜਾ ਕੇ ਮੱਥਾ ਟੇਕਣਾ ਚਾਹੁੰਦੀ ਸੀ ਤੇ ਉੱਥੇ ਯੋਗ ਕਰਨਾ ਚਾਹੁੰਦੀ ਸੀ, ਉਹਨੂੰ ਤੇ ਤੁਸੀਂ ਕਰ ਨਹੀਂ ਦਿੱਤਾ ਗਿਆ। ਤੇ ਅੱਜ archana makwana ਦੇ ਜ਼ਰੀਏ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਕਿ ਕੀ ਫਿਰ ਕੀ ਕੀ ਗੱਲ ਹੋ ਗਈ। ਇੱਕ ਇੱਥੇ ਵਿਸ਼ਵ ਹਿੰਦੂ ਪਰਿਸ਼ਦ ਦਾ ਇੱਕ ਪ੍ਰਧਾਨ ਆਪੇ ਇਕਲੌਤਾ ਪ੍ਰਧਾਨ ਹੀ ਆ, ਪਤਾ ਕੀ ਨਾਂ ਉਹਦਾ ਹੈ ਨਾ, ਉਹ ਕਹਿੰਦਾ ਕਿ ਪਰਚਾ ਕੈਂਸਲ ਕਰ ਦਿਓ, ਸਿੱਖਾਂ ਤੇ ਜੋ ਹਮਲੇ ਕਰ ਦਿਓ, ਜੇ ਸਿੱਖ ਕੌਮ ਸ਼ਿਕਾਇਤ ਕਰਦੀ ਤੁਸੀਂ ਕਹਿੰਦੇ ਪਰਚੇ ਦਰਜ ਕਰ ਦਿਓ। ਤੇ ਹੁਣ ਸਿੱਖਾਂ ਦੇ ਖਿਲਾਫ ਇੱਕ ਟਵਿੱਟਰ ਤੇ ਸੋਸ਼ਲ ਮੀਡੀਆ ਤੇ ਇੱਕ ਕੰਪੇਨ ਚਲਾਈ ਜਾ ਰਹੀ ਹੈ, ਟ੍ਰੇਲ ਕੀਤਾ ਜਾ ਰਿਹਾ ਹੈਗਾ। ਉਹ ਸਾਰਿਆਂ ਦੇ ਪੇਜ ਬਲੌਕ ਕਰਵਾਉਣੇ ਚਾਹੀਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਅਗਰ ਨਹੀਂ ਕਰਦੇ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਦਫ਼ਤਰ ਦਾ ਘਿਰਾਓ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂਕਿ ਹੌਲੀ ਹੌਲੀ ਇਹ ਹਮਲੇ ਵੱਧਦੇ ਜਾ ਰਹੇ ਨੇ। ਇਹ ਲਗਾਤਾਰ ਦਰਬਾਰ ਸਾਹਿਬ ਤੇ ਹਮਲੇ। ਇੱਕ ਮੁੰਡਾ ਆ, ਉਹ ਵੀ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦਾ ਸੀ, ਉਹਨੂੰ ਉੱਤੇ ਪਰਦਾ ਹੀ ਪਾ ਦਿੱਤਾ ਗਿਆ, ਜਿਹੜਾ ਜਿੱਥੇ ਮਹਾਰਾਜ ਦਾ ਸਰੂਪ ਆਉਂਦਾ ਉੱਤੇ ਉਹਨੇ ਹਮਲਾ ਕੀਤਾ ਹੈ। ਇੱਕ ਕੁੜੀ ਨੂੰ ਸਪੈਸ਼ਲ ਭੇਜਿਆ ਗਿਆ, ਉਹ ਉੱਥੇ ਆ ਕੇ ਯੋਗਾ ਕਰਦੀ ਹੈ। ਇੱਕ ਕੁੜੀ ਨੂੰ ਸਪੈਸ਼ਲ ਭੇਜਿਆ ਗਿਆ ਸੀ, ਉਹ ਉੱਥੇ ਆ ਕੇ ਰੀਲਾਂ ਬਣਾਉਂਦੀ ਹੈ। ਇੱਕ ਕੁੜੀ ਨੂੰ ਸਪੈਸ਼ਲ ਭੇਜਿਆ ਗਿਆ, ਉਹ ਇੰਡੀਆ ਦਾ ਨਕਸ਼ਾ ਬਣਾ ਕੇ ਅੰਦਰ ਜਾਣਾ ਚਾਹੁੰਦੀ ਹੈ। ਇਹ ਹੌਲੀ ਹੌਲੀ ਅਟੈਕ ਕੀਤੇ ਜਾ ਰਹੇ ਨੇ, ਕਿਉਂਕਿ ਤਿੰਨਾਂ ਐਕਸ਼ਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਢਿੱਲੀ ਰਹੀ ਆ। ਹੁਣ ਉੱਥੇ ਸਿੱਖ ਧਰਮ ਦੇ ਵਿੱਚ ਯੋਗ ਦੀ ਕੋਈ ਥਾਂ ਨਹੀਂ ਆ। ਔਰ ਇੱਕ ਪਤ ਇਹਦੀ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਿਰਫ ਹਿੰਦੂਆਂ ਦਾ, ਸਾਰੇ ਕਰਦੇ ਨੇ, ਪਰ ਯੋਗ ਹਰ ਜਗ੍ਹਾ ਨਹੀਂ ਕੀਤਾ ਜਾ ਸਕਦਾ। ਯੋਗ ਗੁਰਦੁਆਰਿਆਂ ਦੇ ਵਿੱਚ ਤਾਂ ਕੀਤਾ ਨਹੀਂ ਜਾ ਸਕਦਾ, ਯੋਗ ਕੀ ਮੰਦਿਰ ਦੇ ਵਿੱਚ ਕੀਤਾ ਜਾ ਸਕਦਾ। ਜਦ ਤੁਸੀਂ ਇੱਕੀ ਤਰੀਕ ਨੂੰ ਇੰਟਰਨੈਸ਼ਨਲ ਡੇ ਮਨਾਉਂਦੇ ਨੇ, ਕੀ ਕਿਸੇ ਬੀਜੇਪੀ ਨੇ ਜਾਂ ਸੈਂਟਰ ਦੇ ਵਜ਼ੀਰ ਨੇ ਜਾਂ ਕਿਸੇ ਸੂਬੇ ਦੇ ਵਜ਼ੀਰ ਨੇ ਜਾਂ ਸੂਬੇ ਦੇ ਮੁੱਖ ਮੰਤਰੀ ਨੇ ਕਿਸੇ ਮੰਦਿਰ ਦੇ ਵਿੱਚ ਯੋਗ ਕੀਤਾ?
ਖੁੱਲੀਆਂ ਥਾਵਾਂ ਤੇ ਕਰਦੇ ਨਾ ਜਾਂ ਸਟੇਡੀਅਮ ਦੇ ਵੀ ਕਰਦੇ। ਤੇ ਇਹ ਨਵਾਂ ਇੰਡੀਆ ਦੇ ਵਿੱਚ ਕਲਚਰ ਬੀਜੇਪੀ ਨੇ ਸ਼ੁਰੂ ਕਰ ਦਿੱਤਾ ਹੈਗਾ, ਜਿਹੜੀ ਉਹਨੂੰ ਸਿਕਿਉਰਿਟੀ ਦਿੱਤੀ। ਮੈਨੂੰ ਲੱਗਦਾ ਕਿ ਉਹਨੇ ਪਬਲਿਕ ਸਟੰਟ ਨਹੀਂ ਆ, ਸਿਕਿਉਰਿਟੀ ਲੈਣ ਦਾ ਪਰਪਜ਼ ਹੋ ਸਕਦਾ, ਪਰ ਇੱਕ ਸਿੱਖੀ ਤੇ ਹਮਲਾ, ਉਹਦੇ ਖਿਲਾਫ ਤੇ ਦੋ ਸੌ ਪਚਾਨਵੇਂ ਸਖਤ ਤੋਂ ਸਖਤ ਕਾਰਵਾਈ ਬਣਦੀ ਹੈਗੀ ਔਰ ਉਹਨੂੰ ਕੁੜੀ ਨੂੰ ਤਲਬ ਕਰਨਾ ਚਾਹੀਦਾ, ਇੰਟਰੋਗੇਸ਼ਨ ਹੋਣੀ ਚਾਹੀਦੀ ਹੈਗੀ ਇਸ ਮਸਲੇ 'ਚ। ਪਤਾ ਤਾਂ ਲੱਗੇ ਉਹਦੇ ਮਾਈ ਬਾਪ ਕੌਣ ਨੇ, ਪਤਾ ਲੱਗੇ ਨਾ। ਇੱਥੇ ਜਿਹੜੇ ਜਿਨ੍ਹਾਂ ਨੇ ਰਹਿਤ ਮਰਿਆਦਾ ਪੂਰੀ ਗੁਰਸਿੱਖੀ ਤੇ ਉਹਨਾਂ ਨੂੰ ਤੇ ਤੁਸੀਂ ਟੈਸਟ ਵੀ ਨਹੀਂ ਦੇਣ ਦੇ ਰਹੇ। ਬੀਜੇਪੀ ਦੀ ਗੌਰਮੈਂਟ ਰਾਜਸਥਾਨ ਦੇ ਵਿੱਚ ਉਹਨੂੰ ਕੁੜੀ ਨੂੰ ਪੇਪਰ ਨਹੀਂ ਦੇਣ ਦਿੱਤਾ ਹੈਗਾ, ਗੁਰਸਿੱਖ ਕੁੜੀ ਨੂੰ। ਉਲਟਾ ਗੁਜਰਾਤ ਤੋਂ ਕੁੜੀ ਭੇਜੀ ਗਈ ਸਪੈਸ਼ਲ ਤੌਰ ਤੇ, ਉਹਦੀ ਬੀਜੇਪੀ ਦੇ ਲੀਡਰਾਂ ਦੇ ਨਾਲ ਫੋਟੋ ਵਾ। ਤੇ ਜੇ ਇਸ ਕੁੜੀ ਦੀ ਪੜਚੋਲ ਕੀਤੀ ਜਾਏ, ਲਾਜ਼ਮੀ ਤੌਰ ਤੇ ਕਿਸੇ ਨਾ ਕਿਸੇ ਉਹ ਵਿਚਾਰਧਾਰਾ ਦੇ ਨਾਲ ਜੁੜੀ ਹੋਊਗੀ। ਲੋਕਾਂ ਨੇ ਉਹਦੇ ਇੰਸਟਾਗ੍ਰਾਮ ਖੋਲ ਕੇ ਦੇਖ ਲਏ ਨੇ। ਅੱਜ ਤੋਂ ਪਹਿਲਾਂ ਇੱਕੀ ਤਰੀਕ ਤੋਂ ਪਹਿਲਾਂ ਜਦੋਂ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾਂਦਾ, ਉਸ ਤੋਂ ਪਹਿਲਾਂ ਉਹ ਕਿਸੇ ਵੀ ਇੰਡੀਆ ਦੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਨਹੀਂ ਗਈ। ਉਹਨੇ ਆ ਕੇ ਰੀਲ ਬਣਾਈ ਆ, ਉਹਦੇ ਨਾਲ ਬੰਦੇ ਤੇ ਕਿੰਨੇ ਦੋ ਤਿੰਨ ਹੋਣਗੇ। ਉਹ ਇਹ ਮੰਨ ਕੇ ਚੱਲੇ ਹੋਗੇ ਕਿ ਜੇ ਉੱਥੇ ਲੋਕੀ ਰੋਕਣਗੇ ਅਸੀਂ ਰੌਲਾ ਵੀ ਪਾਵਾਂਗੇ। ਕੱਲੀ ਨੇ ਤੇ ਵੀਡੀਓ ਨਹੀਂ ਬਣਾ ਲਈ, ਕੱਲੀ ਨੇ ਤੇ ਨਹੀਂ ਸਿਰ ਥੱਲੇ ਤੇ ਲੱਤਾਂ ਤਾਂ ਟੰਗ ਲੀਆਂ, ਕੱਲ ਦੋ ਤਿੰਨ ਜਾਣੇ ਹੋਣਗੇ। ਉਹਦੀ ਪਹਿਲਾਂ ਉਹਨੂੰ ਉੱਥੇ ਯੋਗਾ, ਫਿਰ ਵੀਡੀਓ ਬਣਾਈ, ਫਿਰ ਉਹਨੇ ਆਸਨ ਕੀਤਾ, ਵੀਡੀਓ ਬਣਾਈ ਹੈਗੀ ਆ। ਕੱਲੀ ਨੇ ਤੇ ਟੰਗ ਆਪਣੀਆਂ ਲੱਤਾਂ ਤਾਂ ਕਰ ਲਈ ਹੈਗੀਆਂ, ਕੋਈ ਨਾ ਕੋਈ ਤੇ ਵੀਡੀਓ ਬਣਾਉਣ ਵਾਲਾ ਹੋਊਗਾ। ਉਹ ਦੋ ਤਿੰਨ ਜਾਣੇ ਹੋਣਗੇ ਘੱਟੋ ਘੱਟ। ਔਰ ਇਹ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਸਾਰੇ ਜਗ੍ਹਾ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਉਹ ਸਾਰੀ ਦੇਖਣੀ ਚਾਹੀਦੀ ਉਹਦੇ ਪਿੱਛੇ ਕੌਣ ਆਏ ਗਰੋਹ ਆ ਜਿਹੜਾ ਆਪਣੇ ਕਹਿੰਦੇ ਕਿ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਵਾਲਾ ਇੱਕ ਗਰੋਹ ਹੋਊਗਾ। ਔਰ ਉਸ ਗਰੋਹ ਦੇ ਪਿੱਛੇ ਕੌਣ ਆ, ਕਿਹੜੀ ਪੰਜਾਬ ਵਿਰੋਧੀ ਤਾਕਤ ਆ, ਕਿਹੜੀ ਸਿੱਖ ਵਿਰੋਧੀ ਤਾਕਤ ਆ, ਉਹ ਉਹਨੂੰ ਪਛਾਣਨਾ ਜ਼ਰੂਰੀ ਹੈਗਾ। ਔਰ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਪੁਲਿਸ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਇਸ ਮਸਲੇ ਦੇ ਵਿੱਚ ਨਿਰਪੱਖਤਾ ਦੇ ਨਾਲ ਜਾਂਚ ਹੋਵੇ। ਜੇ ਕੁੜੀ ਕਸੂਰਵਾਰ, ਮਾਫੀ ਮੰਗੀ ਉਹਨੇ ਮੰਗ ਲਈ, ਪਰ ਉਹ ਮਾਫ ਕਰਨ ਯੋਗ ਨਹੀਂ ਹੈ। ਆਪਾਂ ਵੈਸੇ ਕਹਿੰਦੇ ਜੀ ਸਿੱਖ ਧਰਮ ਦੇ ਵਿੱਚ ਮਾਫੀ ਦੀ ਬਹੁਤ ਵੱਡੀ ਗੁੰਜਾਇਸ਼ ਰਹਿੰਦੀ ਆ, ਪਰ ਇਹ ਲੋਕ ਉਹ ਨੇ ਜੇ ਤੁਹਾਡੇ ਕੋਲ ਅਣਜਾਣੇ ਦੇ ਵਿੱਚ ਗਲਤੀ ਹੋਈ ਹੋਵੇ, ਤੁਹਾਡੀ ਕੋਈ ਇੱਛਾ ਨਾ ਹੋਵੇ, ਮੰਨ ਲਓ ਕੋਈ ਬੰਦਾ ਪ੍ਰਸ਼ਾਦ ਲੈਣ ਗਿਆ ਵਾ, ਉੱਥੇ ਧੱਕਾ ਮੁੱਕੀ ਹੋ ਗਿਆ ਕਿਸੇ ਨੇ, ਉੱਥੇ ਕੁਝ ਹੋ ਗਈ, ਉਹ ਉਹ ਹੈ। ਇਹਦੇ ਪਿੱਛੋਂ ਸੋਚ ਕੇ ਆਈ ਸੀ ਨਾ ਕਿ ਮੈਂ ਇੱਕੀ ਤਰੀਕ ਨੂੰ ਜਾਣਾ, golden temple ਹੀ ਜਾਣਾ, ਹਰਮੰਦਰ ਸਾਹਿਬ ਜਾਣਾ ਤੇ ਉੱਥੇ ਜਾ ਕੇ ਮੈਂ ਇਹ ਕਰਨਾ ਹੈਗਾ। ਔਰ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਤੇ ਯੋਗਾ ਦਾ ਕੋਈ ਥਾਂ ਨਹੀਂ ਹੈਗਾ, ਸਾਡੇ ਤੇ ਉਹ ਹੈਗਾ ਗੱਤਕਾ ਤੇ ਮਾਰਸ਼ਲ ਆਰਟ, ਤੇ ਉਹਨਾਂ ਦੇ ਨਾਲ ਤਾਂ ਅਸੀਂ ਤਾਂ ਬੜੀਆਂ ਵੱਡੀਆਂ ਵੱਡੀਆਂ ਲੜਾਈਆਂ ਜਿੱਤੀਆਂ ਨੇ। ਤੇ ਯੋਗ ਦੇ ਨਾਲ ਤੁਸੀਂ ਫਿੱਟ ਹੁੰਦੇ ਤੇ ਫਿਰ ਬਾਬੇ ਰਾਮਦੇਵ ਨੂੰ ਬਾਹਰੋਂ ਇਲਾਜ ਕਰਵਾਉਣ ਦੀ ਲੋੜ ਨਹੀਂ ਪੈਂਦੀ। ਠੀਕ ਆ, ਜਿਹੜੇ ਯੋਗ ਕਰਦੇ ਉਹਨਾਂ ਨੂੰ ਮੁਬਾਰਕ, ਪਰ ਹਰ ਇੱਕ ਜਗ੍ਹਾ ਦੀ ਥਾਂ ਹੁੰਦੀ ਆ। ਤੇ ਯੋਗ ਦੀ ਗੋਲ ਸ਼੍ਰੀ ਦਰਬਾਰ ਸਾਹਿਬ, ਹਰਮੰਦਰ ਸਾਹਿਬ, ਕੋਈ ਵੀ ਗੁਰਦੁਆਰਾ, ਕੋਈ ਵੀ ਮੰਦਿਰ, ਕੋਈ ਵੀ ਮਸਜਿਦ, ਕੋਈ ਵੀ ਗਿਰਜਾ ਘਰ ਥਾਂ ਨਹੀਂ ਹੈਗੀ। ਹਰ ਇੱਕ ਦੀ ਧਰਮ ਦੀ ਜਿਹੜੀ ਆਪਣੀ ਆਪਣੀ ਮਹੱਤਤਾ, ਮਹਾਨਤਾ, ਉਸ ਕੁੜੀ ਨੇ ਬਹੁਤ ਵੱਡਾ ਬੱਜਰ ਗੁਨਾਹ ਕੀਤਾ, ਸਜ਼ਾ ਤੇ ਉਹਨੂੰ ਮਿਲਣੀ ਚਾਹੀਦੀ ਹੈ।